ਪਿਆਰੇ ਦੋਸਤੋ, ਅੱਜ 1 ਦਸੰਬਰ ਦਾ ਦਿਨ ਸੰਸਾਰ ਪੱਧਰ ਤੇ ਵਿਸ਼ਵ ਏਡਜ਼ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਇਹ ਦਿਨ ਹਰ ਵਰ੍ਹੇ ਮਨਾਇਆ ਜਾਂਦਾ ਹੈ ਤਾਂ ਕਿ ਲੋਕਾਂ ਵਿੱਚ ਇਸ ਬਿਮਾਰੀ ਦੇ ਸਮੂਹ ਪ੍ਰਤੀ ਇੱਕ ਧਾਰਨਾ ਪੈਦਾ ਕੀਤੀ ਜਾਵੇ ਕਿ ਉਹ ਇਸ ਬਾਰੇ ਚਿੰਤਤ ਹੋਣ ਤੇ ਉਹਨਾਂ ਦੇ ਵਿੱਚੋਂ ਇਸ ਨੂੰ ਬਚਾਓ ਲਈ ਜਾਗਰੂਕ ਹੋਣ। ਇਸ ਵਾਰ ਦਾ ਜਿਹੜਾ ਥੀਮ ਚੁਣਿਆ ਗਿਆ ਹੈ, ਉਹ ਇਹ ਹੈ ਕਿ ਅਸੀਂ ਠੀਕ ਰਸਤਾ ਚੁਣੀਏ ਅਤੇ ਆਪਣੀ ਸਿਹਤ ਨੂੰ ਆਪਣਾ ਹੱਕ ਸਮਝੀਏ। ਜਦੋਂ ਅਸੀਂ ਏਡਸ ਦੀ ਗੱਲ ਕਰਦੇ ਹਾਂ, ਤਾਂ ਜਿਵੇਂ ਅਸੀਂ ਗੱਲ ਕੀਤੀ ਹੈ ਕਿ ਇਹ ਇੱਕ ਬਿਮਾਰੀਆਂ ਦਾ ਸਮੂਹ ਹੁੰਦਾ ਹੈ। ਇਸ ਤੋਂ ਪਹਿਲਾਂ ਮਨੁੱਖ HIV ਦੀ ਲਾਗ ਦਾ ਸ਼ਿਕਾਰ ਹੁੰਦਾ ਹੈ। ਇਹ ਲਾਗ ਮਨੁੱਖ ਅੰਦਰ ਜਿਨਸੀ ਸੰਬੰਧਾਂ ਦੇ ਕਾਰਨ ਹੋ ਸਕਦੀ ਹੈ, ਜਿਹੜੇ ਲੋਕ ਇੱਕ ਤੋਂ ਜ਼ਿਆਦਾ ਲੋਕਾਂ ਨਾਲ ਸੰਬੰਧ ਬਣਾਉਂਦੇ ਹਨ। ਖੂਨ ਦੇ ਚੜ੍ਹਾਉਣ ਨਾਲ ਹੋ ਸਕਦੀ ਹੈ, ਜਿਹੜੇ ਖੂਨ ਦੀ ਜਾਂਚ ਨਾ ਕੀਤੀ ਗਈ ਹੋਵੇ। ਸੂਈਆਂ ਜਿਹੜੀਆਂ ਇੱਕ ਤੋਂ ਦੂਸਰੇ ਮਨੁੱਖ ਵਿੱਚ ਵਰਤੀਆਂ ਜਾਂਦੀਆਂ ਹਨ, ਖਾਸ ਕਰਕੇ ਉਹ ਲੋਕ ਜਿਹੜੇ ਐਡਿਕਟਡ ਹੁੰਦੇ ਨੇ, ਉਹਨਾਂ ਵਿੱਚ ਇੱਕ ਜਿਹੜਾ ਨਸ਼ੇ ਵਾਲਾ ਆਦਮੀ ਹੈ, ਦੂਸਰੇ ਨਸ਼ੇ ਵਾਲੇ ਆਦਮੀ ਦੀ ਇੱਕੋ ਹੀ ਸਰਿੰਜ ਨੂੰ ਵਰਤਦੇ ਨੇ। ਅਤੇ ਜਿਹੜੀਆਂ ਮਾਵਾਂ HIV ਦਾ ਸ਼ਿਕਾਰ ਹੁੰਦੀਆਂ ਹਨ ਤੇ ਉਹਨਾਂ ਦੇ ਨਵਜੰਮੇ ਬੱਚੇ ਵਿੱਚ ਇਸ ਦੀ ਸੰਭਾਵਨਾ ਵੀ ਬਣੀ ਰਹਿੰਦੀ ਹੈ। ਸੋ ਇਹ ਕਾਰਨਾਂ ਕਰਕੇ ਜਿਹੜਾ ਮਨੁੱਖ ਹੈ, ਉਹ HIV infection ਦਾ ਸ਼ਿਕਾਰ ਹੁੰਦਾ ਹੈ, ਪਰ HIV infection ਤੋਂ ਬਾਅਦ ਅਜਿਹਾ ਮਨੁੱਖ ਬਹੁਤ ਸਾਲਾਂ ਤੱਕ ਬਿਨਾਂ ਕਿਸੇ ਲੱਛਣਾਂ ਦੇ ਰਹਿੰਦਾ ਹੈ, ਕਿਉਂਕਿ HIV ਲਾਗ ਜਿਹੜੀ ਹੈ, ਇਸ ਕਾਰਨ ਜਿਹੜੀ ਮਨੁੱਖ ਦੀ ਅੰਦਰੂਨੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੈ, ਹੌਲੀ ਹੌਲੀ ਉਸ ਵਿੱਚ ਕਮੀ ਆਉਂਦੀ ਹੈ ਅਤੇ ਜਦੋਂ ਮਨੁੱਖ ਬਾਹਰਲੇ ਜਰਾਸੀਮਾਂ ਨਾਲ ਲੜਨ ਲਈ ਅਸਮਰੱਥ ਹੋ ਜਾਂਦਾ ਹੈ, ਤਾਂ ਉਹ ਮਨੁੱਖ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ ਹੈ। ਔਰ ਇਹ ਬਿਮਾਰੀ ਜਿਹੜੀ ਹੈ, ਉਹ ਕਿਸੇ ਵੀ ਰੂਪ ਵਿੱਚ ਹੋ ਸਕਦੀ ਹੈ। ਉਸ ਵਿੱਚ ਮਨੁੱਖ ਦੇ ਭਾਰ ਵਿੱਚ ਕਮੀ ਆਉਂਦੀ ਹੈ, ਜਿਹੜੀ ਕਿ ਉਸ ਦੇ ਸਧਾਰਨ ਭਾਰ ਤੋਂ 10% ਤੱਕ ਹੋ ਸਕਦੀ ਹੈ। ਦੂਸਰਾ, ਉਸ ਵਿੱਚ ਲਗਾਤਾਰ ਦਸਤ ਰਹਿ ਸਕਦੇ ਹਨ, ਬੁਖਾਰ ਲਗਾਤਾਰ ਰਹਿ ਸਕਦਾ ਹੈ ਅਤੇ ਮੂੰਹ ਦੇ ਵਿੱਚ ਕਈ ਵਾਰੀ ਛਾਲੇ ਹੋ ਜਾਂਦੇ ਹਨ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਲੱਛਣ ਨੇ, ਉਹ ਆਮ ਕਰਕੇ ਇਸ ਤਰ੍ਹਾਂ ਦੇ ਮਰੀਜ਼ਾਂ ਵਿੱਚ ਵੇਖਣ ਨੂੰ ਮਿਲਦੇ ਹਨ। ਜਿਵੇਂ ਲੱਛਣਾਂ ਤੋਂ ਹੀ ਕਲੀਅਰ ਹੈ ਕਿ ਇਹ ਇੱਕ ਬਿਮਾਰੀ ਦੇ ਲੱਛਣ ਨਹੀਂ, ਇਹ ਕਈਆਂ ਬਿਮਾਰੀਆਂ ਦੇ ਸਮੂਹ ਦੇ ਲੱਛਣ ਹਨ। ਸੋ ਇਸ ਕਰਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਏਡਜ਼ ਜਿਹੜਾ ਹੈ, ਉਹ ਬਿਮਾਰੀਆਂ ਦਾ ਸਮੂਹ ਹੈ। ਸੋ ਜਦੋਂ ਬਿਮਾਰੀਆਂ ਦਾ ਸਮੂਹ ਮਨੁੱਖ ਨੂੰ ਘੇਰ ਲੈਂਦਾ ਹੈ, ਤਾਂ ਮਨੁੱਖ ਦੇ ਵਿੱਚ ਜਿਹੜੀ ਹੈ, ਜਿਹੜੀ ਜੀਵਨ ਦੀ ਜਿਹੜੀ ਹੈ, ਉਸ ਵਿੱਚ ਕਮੀ ਆ ਜਾਂਦੀ ਹੈ, ਉਸ ਵਿੱਚ ਜਿਊਣ ਦਾ ਜਿਹੜਾ ਤਾਕਤ ਹੈ, ਉਸ ਵਿੱਚ ਕਮੀ ਆ ਜਾਂਦੀ ਹੈ ਤੇ ਅਲਟੀਮੇਟਲੀ ਮਨੁੱਖ ਜਿਹੜਾ ਹੈ, ਉਹ ਇਸ ਨਾਲ ਸੀਰੀਅਸ ਕੰਡੀਸ਼ਨ ਵਿੱਚ ਪਹੁੰਚ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਜੇ ਮਨੁੱਖ ਨੂੰ ਟ੍ਰੀਟਮੈਂਟ ਨਹੀਂ ਦਿੱਤੀ ਜਾਂਦੀ, ਤਾਂ ਕੁਝ ਸਾਲਾਂ ਬਾਅਦ ਮਨੁੱਖ ਜਿਹੜਾ ਹੈ, ਉਹ ਮੌਤ ਦਾ ਸ਼ਿਕਾਰ ਹੋ ਜਾਂਦਾ ਹੈ। ਪਰ ਅੱਜ ਦੇ ਦੌਰ ਵਿੱਚ ਜਦੋਂ ਕਿ ਇਸ ਨਾਲ ਸੰਬੰਧਿਤ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਨੇ, ਉਹ ਉਪਲਬਧ ਹਨ, ਇਸ ਕਰਕੇ ਅੱਜ ਅਸੀਂ ਕਹਿ ਸਕਦੇ ਹਾਂ, ਜਿੱਥੇ HIV ਲਾਗ ਨੂੰ ਕਾਬੂ ਵਿੱਚ ਰੱਖਿਆ ਜਾ ਸਕਦਾ ਹੈ, ਉੱਥੇ ਜਿਹੜਾ ਏਡਜ਼ ਪੇਸ਼ੈਂਟ ਹੈ, ਉਸ ਨੂੰ ਵੀ ਟ੍ਰੀਟਮੈਂਟ ਨਾਲ ਉਸ ਦੀ ਉਮਰ ਨੂੰ ਵਧਾਇਆ ਜਾ ਸਕਦਾ ਹੈ। ਸੋ ਅਜਿਹੇ ਮਰੀਜ਼ਾਂ ਲਈ ਜਿਹੜਾ ਹੈ, ਇਲਾਜ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਜਦੋਂ ਅਸੀਂ ਇਲਾਜ ਦੀ ਗੱਲ ਕਰਦੇ ਹਾਂ, ਉਹਦੇ ਨਾਲ ਨਾਲ ਸੰਭਾਲ ਵੀ ਜਿਹੜੀ ਹੈ, ਉਹ ਮਰੀਜ਼ਾਂ ਦੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਵੇਂ ਅਸੀਂ ਕਿਹਾ ਹੈ ਕਿ HIV ਜਦੋਂ ਇਨਫੈਕਸ਼ਨ ਹੋ ਜਾਂਦੀ ਹੈ ਔਰ ਮਨੁੱਖ ਦਾ ਅੰਦਰੂਨੀ ਸ਼ਕਤੀ ਜਿਹੜੀ ਹੈ, ਉਹ ਕਮੀ ਆ ਜਾਂਦੀ ਹੈ, ਤਾਂ ਮਨੁੱਖ ਜਿਹੜਾ ਹੈ, ਉਹ ਜਰਾਸੀਮਾਂ ਦਾ ਜਲਦੀ ਸ਼ਿਕਾਰ ਹੋ ਜਾਂਦਾ ਹੈ। ਤਾਂ ਇਸ ਤੋਂ ਬਚਾਅ ਲਈ ਜ਼ਰੂਰੀ ਹੈ ਕਿ ਹਮੇਸ਼ਾ ਹੀ ਉਸ ਨੂੰ ਸੰਤੁਲਿਤ ਭੋਜਨ ਦਿੱਤਾ ਜਾਵੇ, ਉਸ ਦੀ ਖੁਰਾਕ ਵਿੱਚ ਪ੍ਰੋਟੀਨ ਦੀ ਮਾਤਰਾ ਅਤੇ ਵਿਟਾਮਿਨ ਭਰਪੂਰ ਮਾਤਰਾ ਵਿੱਚ ਹੋਣ, ਭੋਜਨ ਖਾਣ ਤੋਂ ਪਹਿਲਾਂ ਜਿਹੜੇ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਵੇ ਔਰ ਕੋਸ਼ਿਸ਼ ਕੀਤੀ ਜਾਵੇ ਕਿ ਅਜਿਹੇ ਮਨੁੱਖ ਦਾ ਭੋਜਨ ਜਿਹੜਾ ਹੈ, ਉਹ ਢੱਕ ਕੇ ਰੱਖਿਆ ਜਾਵੇ ਔਰ ਕੱਚੇ ਸਬਜ਼ੀਆਂ ਤੇ ਫਲ ਜਿਹੜੇ ਨੇ, ਉਹਨਾਂ ਨੂੰ ਧੋਣ ਤੋਂ ਬਗੈਰ ਨਾ ਖਾਧਾ ਜਾਵੇ ਜਾਂ ਉਹਨਾਂ ਤੋਂ ਪਰਹੇਜ਼ ਕੀਤਾ ਜਾਵੇ। ਇਸ ਦੇ ਨਾਲ ਹੀ ਇਹਨਾਂ ਲੋਕਾਂ ਲਈ, ਇਹਨਾਂ ਮਰੀਜ਼ਾਂ ਲਈ ਸਾਫ਼ ਪਾਣੀ ਦੀ ਜ਼ਰੂਰਤ ਹੁੰਦੀ ਹੈ। ਜੇ ਸਾਫ਼ ਪਾਣੀ ਅਵੇਲੇਬਲ ਨਾ ਹੋਵੇ, ਤਾਂ ਉਬਾਲਿਆ ਹੋਇਆ ਪਾਣੀ ਦਿੱਤਾ ਜਾ ਸਕਦਾ ਹੈ, ਕਿਉਂਕਿ ਏਡਜ਼ ਦੇ ਪੇਸ਼ੈਂਟ ਜਿਹੜੇ ਨੇ, ਉਹ ਜਲਦੀ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਲਈ ਜ਼ਰੂਰੀ ਹੈ ਕਿ ਆਲੇ ਦੁਆਲੇ ਨੂੰ ਸਾਫ਼ ਰੱਖਿਆ ਜਾਵੇ। ਸੋ ਇਸ ਦੇ ਨਾਲ ਹੀ ਜਿਹੜਾ ਏਡਜ਼ ਮਰੀਜ਼ ਹੈ, ਕਿਉਂਕਿ ਇਸ ਦੇ ਵਿੱਚ ਕਈ ਤਰ੍ਹਾਂ ਦੇ ਸਾਈਨ ਸਿੰਪਟਮ ਜਾਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਹਨ, ਸੋ ਹਰ ਤਰ੍ਹਾਂ ਦੀ ਜਦੋਂ ਵੀ ਇਸ ਦੇ ਵਿੱਚ ਨਿਸ਼ਾਨੀ ਨਜ਼ਰ ਆਵੇ ਤਾਂ ਉਸ ਦਾ ਇਲਾਜ ਕਰਨਾ ਜ਼ਰੂਰੀ ਹੈ, ਕਿਉਂਕਿ ਜਿੰਨੀ ਜਲਦੀ ਜਿੱਥੇ ਏਡਜ਼ ਦੀ ਜਿਹੜੀ ਏਡਜ਼ ਹੈ ਉਸ ਦਾ ਇਲਾਜ ਜ਼ਰੂਰੀ ਹੈ, ਉਸ ਦੇ ਨਾਲ ਨਾਲ ਏਡਜ਼ ਮਰੀਜ਼ ਨੂੰ ਜਿਹੜੀਆਂ ਹੋਣ ਵਾਲੀਆਂ ਬਿਮਾਰੀਆਂ ਨੇ ਉਹਨਾਂ ਦਾ ਵੀ ਇਲਾਜ ਬਹੁਤ ਜ਼ਰੂਰੀ ਹੈ। ਇਸ ਤੋਂ ਵੀ ਅੱਗੇ ਜ਼ਰੂਰੀ ਹੈ ਕਿ ਜਿਹੜੇ ਬੰਦੇ ਨੂੰ ਜਲਦੀ ਤੋਂ ਜਲਦੀ ਮਨੁੱਖ ਨੂੰ ਜਿਸ ਨੇ ਦੇ ਉੱਤੇ ਵਿੱਚ ਉੱਪਰ ਦੱਸੇ ਜਿਹੜੇ ਨਿਸ਼ਾਨੀ ਜਿਹੜੇ ਕਾਰਨ ਨੇ ਉਹਨਾਂ 'ਚ ਜੇ ਕੋਈ ਕਾਰਨ ਹੋਵੇ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਆਪਣੀ ਜਾਂਚ ਕਰਾਉਣੀ ਚਾਹੀਦੀ ਹੈ ਤੇ ਜੇ ਜਾਂਚ ਵਿੱਚ ਉਹ ਪੋਜ਼ੀਟਿਵ ਪਾਏ ਜਾਂਦੇ ਹਨ ਤੇ ਉਹਨਾਂ ਨੂੰ ਜਿਨਸੀ ਸੰਬੰਧ ਬਣਾਉਣੇ, ਖੂਨ ਚੜਾਉਣਾ ਜਾਂ ਇਸ ਤਰ੍ਹਾਂ ਦੀ ਜਿਹੜੀਆਂ ਸੂਈਆਂ ਦੀ ਵਰਤੋਂ ਕਰਨਾ ਜਾਂ ਜਿਹੜੀ ਗਰਭਵਤੀ ਔਰਤ ਹੈ ਜੇ ਉਹ HIV positive ਪਾਈ ਜਾਂਦੀ ਹੈ ਤਾਂ ਉਸਦੇ ਇਲਾਜ ਨਾਲ ਨਾਲ ਜ਼ਰੂਰੀ ਹੈ ਤੇ ਬਾਕੀ ਲੋਕ ਜਿਹੜੇ ਨੇ ਉਹ ਸੰਬੰਧ ਬਣਾਉਣ ਤੋਂ ਪਰਹੇਜ਼ ਕਰਨ, ਖੂਨ ਚੜਾਉਣ ਤੋਂ ਪਰਹੇਜ਼ ਕਰਨ ਤਾਂ ਜ਼ਰੂਰੀ ਹੈ। ਇਸ ਦੇ ਨਾਲ ਹੀ ਜਿਹੜਾ ਅਗਲਾ ਬਹੁਤ ਮਹੱਤਵਪੂਰਨ ਕੰਮ ਹੈ ਉਹ ਹੈ ਕਿ ਅਜਿਹੇ ਮਰੀਜ਼ਾਂ ਨਾਲ ਪਰਿਵਾਰਕ ਤੇ ਸਮਾਜ ਦਾ ਕਿਸ ਤਰ੍ਹਾਂ ਦਾ ਬਿਹੇਵ ਹੋਣਾ ਚਾਹੀਦਾ ਹੈ। ਸੋ ਇਹ ਜ਼ਰੂਰੀ ਹੈ ਕਿ ਅਸੀਂ ਇਹ ਸਮਝੀਏ ਕਿ ਜਿਹੜੇ HIV AIDS patient ਹੁੰਦੇ ਹਨ ਉਹਨਾਂ ਦਾ ਜਿਹੜਾ ਬਿਮਾਰੀ ਫੈਲਾਉਣ ਦਾ ਕਾਰਨ ਜਿਹੜਾ ਹੈ ਉਹ ਉੱਪਰ ਦੱਸੇ ਕਾਰਨਾਂ ਤੋਂ ਬਗੈਰ ਬਾਕੀ ਕੋਈ ਵੀ ਅਜਿਹਾ ਕਾਰਨ ਨਹੀਂ ਹੈ ਜਿਸ ਕਾਰਨ ਕਰਕੇ ਅਸੀਂ ਉਹ ਜਿਹੜੇ ਮਰੀਜ਼ ਨੇ ਉਹ ਦੂਸਰੇ ਨੂੰ ਆਪਣੀ ਬਿਮਾਰੀ ਦਿੰਦੇ ਹਨ। ਸੋ ਇਸ ਲਈ ਜ਼ਰੂਰੀ ਹੈ ਕਿ ਜਿੱਥੇ ਡਾਕਟਰ ਜਾਂ ਜਿਹੜੇ ਲੈਬ ਟੈਕਨੀਸ਼ੀਅਨ ਨੇ ਉਹ ਆਪਣੇ ਆਪ ਨੂੰ ਬਚਾਉਣ, ਜਿਹਦੇ 'ਚ ਯੂਨੀਵਰਸਲ ਪ੍ਰੀਕਾਸ਼ਨ ਦੀ ਗੱਲ ਕੀਤੀ ਜਾਂਦੀ ਹੈ ਕਿ ਉਹ ਇਸ ਤਰ੍ਹਾਂ ਦੇ ਪ੍ਰਬੰਧ ਕਰਨ ਕਿ ਉਹਨਾਂ ਵਿੱਚ HIV infection ਨਾ ਹੋਵੇ ਔਰ ਇਸ ਦੇ ਨਾਲ ਹੀ ਇਹ ਵੀ ਲੋਕਾਂ ਦੀਆਂ ਭ੍ਰਾਂਤੀਆਂ ਨੂੰ ਦੂਰ ਕੀਤਾ ਜਾਵੇ ਕਿ ਇਹ ਬਿਮਾਰੀਆਂ ਜਿਹੜੀਆਂ ਨੇ ਜੋ HIV infection ਦੀਆਂ ਨੇ, ਇਹਨਾਂ ਦਾ ਕਾਰਨ ਹੱਥ ਮਿਲਾਉਣ, ਇੱਕ ਦੂਜੇ ਨਾਲ ਗਲਵੱਕੜੀ ਪਾਉਣ ਜਾਂ ਇਕੱਠਿਆਂ ਬੈਠ ਕੇ ਚਾਹ ਪੀਣ ਜਾਂ ਇਸ ਤਰ੍ਹਾਂ ਦੇ ਕਿਸੇ ਵੀ ਤਰ੍ਹਾਂ ਦੀ ਗੱਲ ਨਾਲ ਬਿਮਾਰੀ ਫੈਲਣ ਦੀ ਸੰਭਾਵਨਾ ਨਹੀਂ ਹੁੰਦੀ। ਸਗੋਂ ਇਹਨਾਂ ਲੋਕਾਂ ਨਾਲ ਪਿਆਰ ਨਾਲ ਰਿਹਾ ਜਾਵੇ ਤਾਂ ਕਿ ਉਹ ਲੋਕ ਵੀ ਸਮਾਜ ਦਾ ਹਿੱਸਾ ਬਣ ਕੇ ਆਪਣੀ ਜ਼ਿੰਦਗੀ ਨੂੰ ਗੁਜ਼ਾਰ ਸਕਣ। ਇਸ ਲਈ ਜ਼ਰੂਰੀ ਹੈ ਕਿ ਅਸੀਂ ਇਸ ਨਾਲ ਜਿਹੜਾ ਜੁੜਿਆ ਕਲੰਕ ਹੈ ਉਸ ਨੂੰ ਪ੍ਰਭਾਵਿਤ ਨਾ ਹੋਣ ਦੇਈਏ, ਉਸ ਦੇ ਪ੍ਰਭਾਵ ਤੋਂ ਘਟਾਈਏ। ਉਹ ਤਾਂ ਹੀ ਸੰਭਵ ਹੈ ਜੇਕਰ ਅਸੀਂ ਇਹਨਾਂ ਲੋਕਾਂ ਨਾਲ ਜਾਂ ਇਸ ਤਰ੍ਹਾਂ ਦੇ ਮਰੀਜ਼ਾਂ ਨਾਲ ਆਪਣੇ ਜਿਹੜੇ ਸਨੇਹ ਨੇ ਉਹਨੂੰ ਕਾਇਮ ਰੱਖੀਏ, ਪਿਆਰ ਕਰੀਏ ਔਰ ਪਿਆਰ ਲਈਏ। ਇਸ ਤਰ੍ਹਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਸ ਵਾਰ ਦੇ ਥੀਮ, ਜਿਵੇਂ ਕਿ ਅਸੀਂ ਕਿਹਾ ਹੈ ਕਿ ਠੀਕ ਰਸਤੇ ਤੇ ਤੁਰਦੇ ਹੋਏ ਆਪਣੀ ਸਿਹਤ ਨੂੰ ਆਪਣਾ ਹੱਕ ਸਮਝੀਏ। ਉਹ ਤਾਂ ਹੀ ਸੰਭਵ ਹੈ ਜੇ ਅਸੀਂ ਇਸ ਬਿਮਾਰੀ ਨੂੰ, ਜਿਹੜਾ ਕਿ ਅਸੀਂ ਟੀਚਾ ਮਿੱਥਿਆ ਹੈ ਕਿ ਅਸੀਂ ਇਹਨੂੰ ਖਤਮ ਕਰਨਾ ਹੈ, ਉਹ ਖਤਮ ਕਰੀਏ ਅਤੇ ਸਮਾਜ ਨੂੰ ਇੱਕ ਤੰਦਰੁਸਤ ਸਮਾਜ ਵਿੱਚ ਬਦਲੀਏ, ਤਾਂ ਹੀ ਅਸੀਂ ਆਪਣੇ ਜਿਹੜੇ ਟੀਚੇ ਨੇ ਜ਼ਿੰਦਗੀ ਦੇ, ਉਹਨਾਂ ਨੂੰ ਪੂਰਾ ਕਰ ਸਕੀਏ ਔਰ ਉਹੀ ਟੀਚੇ ਜਿਹੜੇ ਨੇ ਉਹ ਸਮਾਜ, ਪਰਿਵਾਰ, ਸਮਾਜ ਅਤੇ ਦੇਸ਼ ਲਈ ਜਿਹੜੇ ਨੇ ਉਹ ਫਾਇਦੇਮੰਦ ਹੋ ਸਕਦੇ ਨੇ। ਬਹੁਤ ਬਹੁਤ ਧੰਨਵਾਦ।